ਰਿਸ਼ਤੇਦਾਰੀਆਂ ਉਹ ਹੁੰਦੀਆਂ ਹਨ ਜਿਹੜੀਆਂ ਦਿਲੋਂ ਨਿਭਾਉਣ ਤੇ ਦਿਲੋਂ ਵਰਤਣ। ਉਹ ਰਿਸ਼ਤੇਦਾਰੀਆਂ ਨਹੀਂ ਹੁੰਦੀਆਂ ਜਿਹੜੀਆਂ ਮੂੰਹ ਦੀਆਂ ਮਿੱਠੀਆਂ ਹੋਣ ਤੇ ਦਿਲ ਵਿੱਚ ਜ਼ਹਿਰ ਹੋਵੇ। ਉਹਨਾਂ ਰਿਸ਼ਤੇਦਾਰੀਆਂ ਨੂੰ ਵੀ ਅੱਗੇ ਨਿਭਾਇਆ ਜਾਂਦਾ ਹੈ ਜਿਨ੍ਹਾਂ ਵਿੱਚ ਦਿਲੋਂ ਪਿਆਰ ਹੁੰਦਾ ਹੈ। ਰਿਸ਼ਤੇਦਾਰੀਆਂ ਪਿਆਰ ਨਾਲ ਹੀ ਵਰਤਣ ਦੀਆਂ ਹੁੰਦੀਆਂ ਹਨ, ਸਗੋਂ ਨਫ਼ਰਤ ਨਾਲ ਨਹੀਂ ਇਹ ਰਿਸ਼ਤੇਦਾਰੀਆਂ ਵਰਤੀਆਂ ਜਾਂਦੀਆਂ ਹਨ। ਸਾਡੀ ਜ਼ਿੰਦਗੀ ਵਿੱਚ ਕੁਝ ਰਿਸ਼ਤੇਦਾਰੀਆਂ ਅਜਿਹੀਆਂ ਸਾਨੂੰ ਮਿਲਦੀਆਂ ਹਨ ਜਿਹੜੀਆਂ ਕਿ ਸਾਡੇ ਮੂੰਹ 'ਤੇ ਸਾਨੂੰ ਹੀ ਮਿੱਠਾ ਬੋਲਦੀਆਂ ਰਹਿੰਦੀਆਂ ਹਨ ਅਤੇ ਦਿਲਾਂ ਵਿੱਚ ਉਹਨਾਂ ਦੇ ਸਾਡੇ ਪ੍ਰਤੀ ਜ਼ਹਿਰ ਘੁਲਦਾ ਰਹਿੰਦਾ ਹੈ। ਸਾਨੂੰ ਉਹਨਾਂ ਰਿਸ਼ਤੇਦਾਰੀਆਂ ਨਾਲ ਵਰਤ ਕੇ ਹੀ ਪਤਾ ਲੱਗਦਾ ਹੈ ਕਿ ਇਹ ਰਿਸ਼ਤੇਦਾਰੀ ਸਾਡੇ ਵਰਤਣ ਯੋਗ ਹੈ ਜਾਂ ਨਹੀਂ। ਜਿਹੜੇ ਤੁਹਾਡੇ ਤੋਂ ਰਿਸ਼ਤੇਦਾਰ ਨਫ਼ਰਤ ਕਰਦੇ ਹਨ, ਉਹਨਾਂ ਤੋਂ ਤੁਸੀਂ ਆਪ ਹੀ ਪਾਸਾ ਵੱਟ ਲੈਣਾ ਚੰਗਾ ਹੈ, ਕਿਉਂਕਿ ਉਹ ਰਿਸ਼ਤੇ ਤੁਹਾਡੇ ਵਰਤਣ ਯੋਗ ਨਹੀਂ ਹਨ। ਇਸੀ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਕੁਝ ਰਿਸ਼ਤੇ ਪਿਆਰ ਨਾਲ ਵਰਤਣ ਯੋਗ ਹੁੰਦੇ ਹਨ ਅਤੇ ਕੁਝ ਰਿਸ਼ਤੇ ਨਫ਼ਰਤ ਲਾਇਕ ਹੀ ਹੁੰਦੇ ਹਨ। ਇਨਸਾਨ ਇੱਕ ਸ਼ਬਦ ਬੋਲ ਕੇ ਚਲਾ ਜਾਂਦਾ ਹੈ, ਪਰ ਸਾਹਮਣੇ ਵਾਲੇ ਨੂੰ ਇਸ ਤੋਂ ਬਾਹਰ ਨਿਕਲਣ 'ਚ ਸਾਲ ਲੱਗ ਜਾਂਦੇ ਹਨ। ਇਸ ਲਈ ਇਸ ਦੁਨੀਆ ਵਿੱਚ ਬਹੁਤ ਭੋਲੇ ਲੋਕ ਵੀ ਹੁੰਦੇ ਹਨ ਤੇ ਕੁਝ ਲੋਕ ਚਲਾਕ ਵੀ ਹੁੰਦੇ ਹਨ। ਜੋ ਚਲਾਕ ਲੋਕ ਹੁੰਦੇ ਹਨ, ਉਹ ਭੋਲੇ ਲੋਕਾਂ ਨੂੰ ਗੱਲਾਂ-ਗੱਲਾਂ ਵਿੱਚ ਕੁਝ ਅਜਿਹੀਆਂ ਗੱਲਾਂ ਕਹਿ ਜਾਂਦੇ ਹਨ ਅਤੇ ਭੋਲੇ ਲੋਕਾਂ ਲਈ ਉਹ ਗੱਲਾਂ ਉਹਨਾਂ ਦੇ ਸਮਝ ਤੋਂ ਬਾਹਰ ਹੋ ਜਾਂਦੀਆਂ ਹਨ। ਇਸ ਤਰ੍ਹਾਂ ਚਲਾਕ ਬੰਦੇ ਦੀਆਂ ਕਹੀਆਂ ਹੋਈਆਂ ਗੱਲਾਂ ਭੋਲੇ ਲੋਕਾਂ ਨੂੰ ਸਮਝਣ ਵਿੱਚ ਬਹੁਤ ਹੀ ਸਮਾਂ ਲੰਘ ਜਾਂਦਾ ਹੈ। ਉਹ ਭੋਲੇ ਲੋਕ ਉਹਨਾਂ ਦੀਆਂ ਗੱਲਾਂ ਵਿੱਚ ਉਲਝ ਕੇ ਰਹਿ ਜਾਂਦੇ ਹਨ। ਮਨੁੱਖ ਦੀ ਜ਼ਿੰਦਗੀ ਵਿੱਚ ਮਨੁੱਖ ਦੇ ਲਈ ਇੱਛਾਵਾਂ ਦੁੱਖ ਤੇ ਡਰ ਦਾ ਕਾਰਨ ਬਣਦੀਆਂ ਹਨ। ਮਨੁੱਖ ਦੀ ਜ਼ਿੰਦਗੀ ਵਿੱਚ ਦੁੱਖ ਅਤੇ ਬਹੁਤ ਆਉਂਦੇ ਰਹਿੰਦੇ ਹਨ। ਇਸ ਲਈ ਕਈ ਮਨੁੱਖਾਂ ਤਾਂ ਦੁੱਖ ਵਿੱਚ ਹੀ ਉਲਝ ਜਾਂਦੇ ਹਨ ਤੇ ਉਹਨਾਂ ਨੂੰ ਦੁੱਖਾਂ ਤੋਂ ਬਹੁਤ ਡਰ ਲੱਗਦਾ ਰਹਿੰਦਾ ਹੈ ਅਤੇ ਕਈ ਮਨੁੱਖ ਅਜਿਹੇ ਵੀ ਹੁੰਦੇ ਹਨ ਜੋ ਦੁੱਖਾਂ ਨੂੰ ਡਰਦੇ ਨਹੀਂ, ਸਗੋਂ ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਨ। ਜੋ ਮਨੁੱਖ ਦੁੱਖਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਹਨ, ਉਹਨਾਂ ਮਨੁੱਖਾਂ ਤੋਂ ਦੁੱਖ ਦੂਰ ਹੋ ਜਾਂਦੇ ਹਨ। ਇਸੀ ਤਰ੍ਹਾਂ ਜੇ ਕੋਈ ਮਨੁੱਖ ਦੁੱਖਾਂ ਦੀ ਇੱਛਾ ਤੋਂ ਮੁਕਤ ਹੋ ਜਾਵੇ ਤਾਂ ਮਨੁੱਖ ਦੀ ਜ਼ਿੰਦਗੀ ਵਿੱਚ ਦੁੱਖ ਤੇ ਡਰ ਦੋਨਾਂ ਦੀ ਹੀ ਹੋਂਦ ਖਤਮ ਹੋ ਜਾਂਦੀ ਹੈ। ਇਸ ਦੁਨੀਆ ਵਿੱਚ ਹਰ ਇੱਕ ਇਨਸਾਨ ਲਈ ਘਰ ਉਹ ਨਹੀਂ ਜਿੱਥੇ ਪੱਥਰ ਲੱਗਾ ਹੋਵੇ। ਇਨਸਾਨ ਦੀ ਜ਼ਿੰਦਗੀ ਵਿੱਚ ਘਰ ਉਹ ਹੁੰਦਾ ਹੈ ਜਿੱਥੇ ਦਿਲ ਤੇ ਦਿਮਾਗ ਨੂੰ ਸਕੂਨ ਮਿਲੇ। ਇਸ ਦੁਨੀਆ ਵਿੱਚ ਜਿਸ ਘਰ ਵਿੱਚ ਉਸ ਇਨਸਾਨ ਦਾ ਪਰਿਵਾਰ ਹੀ ਖੁਸ਼ ਨਹੀਂ ਹੈ, ਉਹ ਇਨਸਾਨ ਆਪਣੇ ਘਰ ਵਿੱਚ ਜਿੰਨਾ ਮਰਜ਼ੀ ਪੈਸਾ ਤੇ ਪੱਥਰ ਲਾ ਲਵੇ, ਉਸ ਇਨਸਾਨ ਨੂੰ ਉਸ ਘਰ ਵਿੱਚ ਕਦੇ ਵੀ ਸਕੂਨ ਨਹੀਂ ਮਿਲਦਾ।
ਇਨਸਾਨ ਦੀ ਜ਼ਿੰਦਗੀ ਵਿੱਚ ਪਹਿਲਾਂ ਉਸ ਦਾ ਪਰਿਵਾਰ ਖੁਸ਼ ਹੋਣਾ ਜ਼ਰੂਰੀ ਹੈ ਤੇ ਬਾਅਦ ਵਿੱਚ ਇਨਸਾਨ ਦੇ ਲਈ ਪੈਸਾ ਤੇ ਘਰ ਹੋਣਾ ਜ਼ਰੂਰੀ ਹੈ। ਜੇ ਇਨਸਾਨ ਦੇ ਕੋਲ ਉਸ ਦਾ ਪਰਿਵਾਰ ਹੀ ਨਹੀਂ, ਤਾਂ ਉਸ ਇਨਸਾਨ ਦੇ ਲਈ ਉਹ ਬਣਿਆ ਹੋਇਆ ਘਰ ਤੇ ਪੈਸੇ ਉਸ ਦੇ ਲਈ ਕੋਈ ਜ਼ਿੰਦਗੀ ਵਿੱਚ ਕੋਈ ਮਾਇਨੇ ਨਹੀਂ ਰੱਖਦਾ। ਜੇ ਉਸ ਇਨਸਾਨ ਦੇ ਨਾਲ ਉਸ ਦਾ ਪਰਿਵਾਰ ਹੀ ਨਹੀਂ ਖੜ੍ਹਦਾ, ਤਾਂ ਉਸ ਇਨਸਾਨ ਨੂੰ ਉਹ ਕਮਾਇਆ ਹੋਇਆ ਪੈਸਾ ਤੇ ਉਸ ਇਨਸਾਨ ਦੇ ਘਰ ਵਿੱਚ ਕਦੇ ਵਾਧਾ ਨਹੀਂ ਹੁੰਦਾ। ਜਿਸ ਇਨਸਾਨ ਦੇ ਨਾਲ ਉਸ ਦਾ ਪਰਿਵਾਰ ਖੁਸ਼ ਰਹਿੰਦਾ ਹੈ, ਤਾਂ ਉਸ ਇਨਸਾਨ ਦੇ ਕਮਾਏ ਹੋਏ ਪੈਸੇ ਅਤੇ ਉਸ ਇਨਸਾਨ ਦੇ ਘਰ ਵਿੱਚ ਵਾਧਾ ਹੁੰਦਾ ਹੈ।